ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੀ ਉਮਰ ਚਾਲੀ ਸਾਲ ਹੋ ਚੁੱਕੀ ਹੈ ਔਰ ਤੁਸੀਂ ਆਪਦੀ ਰੀੜ੍ਹ ਦੀ ਹੱਡੀ ਨੂੰ ਤਕੜੇ ਬਣਾਉਣਾ ਚਾਹੁੰਦੇ ਹੋ, ਸਟਰੋਂਗ ਬਣਾਉਣਾ ਚਾਹੁੰਦੇ ਹੋ, ਤਾਂ ਕਿਹੜੀਆਂ ਕਸਰਤਾਂ ਕਰੀਏ। ਸਿਰਫ ਚਾਰ ਕਸਰਤਾਂ ਨੇ। ਜ਼ਿਆਦਾਤਰ ਦੇਖਿਆ ਗਿਆ ਹੈ ਹਰ ਇੱਕ ਚੀਜ਼ ਉਮਰ ਦੇ ਹਿਸਾਬ ਨਾਲ ਹੁੰਦੀ ਹੈ। ਜਿਉਂ-ਜਿਉਂ ਆਪਣੀ ਉਮਰ ਵੱਧਦੀ ਹੈ, ਆਪਣੇ ਰਿਫਲੈਕਸ ਘਟਦੇ ਜਾਂਦੇ ਨੇ। ਰਿਫਲੈਕਸ ਮਤਲਬ ਜਿਵੇਂ ਕੋਈ ਚੀਜ਼ ਆਪਣੇ, ਮੰਨ ਲਓ ਕੋਈ ਵੀ ਚੀਜ਼ ਉੱਡ ਕੇ ਆਪਣੇ ਵੱਜਣ ਲੱਗਦੀ ਹੈ, ਆਪਾਂ ਇੱਕਦਮ ਐਂ ਕਰਦੇ ਹਾਂ, ਉਹਦੀ ਸਪੀਡ ਸਲੋ ਹੋ ਜਾਂਦੀ ਹੈ। ਜਦੋਂ ਆਪਾਂ ਯੰਗ ਹੁੰਦੇ ਹਾਂ, ਪੈਂਤੀ ਸਾਲ ਤੱਕ ਆਪਣੇ ਰਿਫਲੈਕਸ ਬਹੁਤ ਤੇਜ਼ ਰਹਿੰਦੇ ਨੇ। ਮਤਲਬ ਕੋਈ ਵੀ ਚੀਜ਼ ਆਉਂਦੀ ਹੈ, ਆਪਾਂ ਫਟਾਫਟ ਐਂ ਕਰ ਲੈਂਦੇ ਹਾਂ, ਗੱਡੀ ਚਲਾਉਂਦੇ ਆਪਾਂ ਕੱਟ ਮਾਰ ਲੈਂਦੇ ਹਾਂ, ਗਿਰਨ ਲੱਗੇ ਆਪਾਂ ਬਚ ਜਾਂਦੇ ਹਾਂ, ਹੱਥ ਲਾ ਲੈਂਦੇ ਹਾਂ। ਪਰ ਜਿਉਂ-ਜਿਉਂ ਉਮਰ ਵੱਧਦੀ ਜਾਂਦੀ ਹੈ, ਆਪਣੇ ਰਿਫਲੈਕਸ ਵੀਕ ਹੁੰਦੇ ਜਾਂਦੇ ਨੇ, ਆਪਣੇ ਮਸਲਸ ਵੀਕ ਹੁੰਦੇ ਜਾਂਦੇ ਨੇ। ਸੋ ਅੱਜ ਕਿਹੜੀਆਂ ਕਸਰਤਾਂ ਕਰੀਏ ਕਿ ਆਪਣੀ ਰੀੜ੍ਹ ਦੀ ਹੱਡੀ ਦੇ ਜੋ ਮਸਲਸ ਨੇ ਉਹ ਤਕੜੇ ਰਹਿਣ। ਆਪਣੇ ਮਸਲਸ ਕਿਹੜੇ ਕੰਮ ਕਰਦੇ ਆ ਜ਼ਿਆਦਾਤਰ ਜਦੋਂ ਆਪਾਂ ਤੁਰਦੇ ਹਾਂ, ਬੈਠਦੇ ਹਾਂ, ਕੰਮ ਕਰਦੇ ਹਾਂ? ਸਭ ਤੋਂ ਵੱਧ ਮਸਲਸ ਆਪਣੇ ਅੱਗੇ ਕੋਰ ਵਾਲੇ, ਔਰ ਜ਼ਿਆਦਾਤਰ ਮਸਲ ਆਪਣੇ ਰੀੜ੍ਹ ਦੀ ਹੱਡੀ ਸਪਾਈਨ ਵਾਲੇ, ਔਰ ਜ਼ਿਆਦਾਤਰ ਮਸਲਸ ਆਪਣੇ ਹਿੱਪ ਵਾਲੇ ਗਲੂਟਸ ਮਸਲ। ਸੋ ਤਿੰਨਾਂ ਮਸਲਸ ਦੀ ਆਪਾਂ ਐਕਸਰਸਾਈਜ਼ ਕਰਾਂਗੇ, ਤੁਹਾਨੂੰ ਦੱਸਾਂਗੇ। ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਤੁਸੀਂ ਦੇਖੋਗੇ ਤੁਹਾਡੀ ਰੀੜ੍ਹ ਦੀ ਹੱਡੀ ਦੇ ਵਿੱਚ ਤਾਕਤ ਆ ਜਾਏਗੀ ਔਰ ਅੱਗੇ ਨਾਲੋਂ ਤੁਸੀਂ ਜ਼ਿਆਦਾ ਕੰਮ ਕਰ ਸਕਦੇ ਹੋ, ਔਰ ਤੁਹਾਡਾ ਜੋ ਲੱਕ ਦਰਦ ਹੈ ਉਹ ਤੋਂ ਵੀ ਤੁਸੀਂ ਬਚ ਸਕਦੇ ਹੋ, ਔਰ ਤੁਹਾਡੇ ਹੋਰ ਕਿਸੇ ਵੀ ਤਰ੍ਹਾਂ ਦਾ ਮਾਸਪੇਸ਼ੀਆਂ ਦਾ ਦਰਦ ਤੋਂ ਤੁਸੀਂ ਬਚਾਅ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ, ਜਿੱਥੇ ਅਸੀਂ ਰੋਜ਼ਾਨਾ ਪੇਸ਼ੈਂਟ ਦੇਖਦੇ ਹਾਂ। ਔਰ ਸਾਡੀ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਔਰ ਸਾਡਾ YouTube channel ਅਗਰ ਸਬਸਕ੍ਰਾਈਬ ਤੁਸੀਂ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਸਟਾਰਟ ਕਰਨ ਲੱਗੇ ਹਾਂ ਆਪਾਂ, ਚਾਲੀ ਸਾਲ ਤੋਂ ਬਾਅਦ ਆਪਾਂ ਰੀੜ੍ਹ ਦੀ ਹੱਡੀ ਦੇ ਮਾਸਪੇਸ਼ੀਆਂ ਨੂੰ ਕਿਵੇਂ ਤਕੜੇ ਕਰ ਸਕਦੇ ਹਾਂ। ਆਓ ਸ਼ੁਰੂ ਕਰੀਏ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਕਸਰਤ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੂੰ ਭਾਰ ਚਾਹੀਦਾ ਹੈ। ਤੁਸੀਂ ਅਗਰ ਤੁਹਾਡੇ ਕੋਲੇ, ਜਿਵੇਂ ਸਾਡੇ ਕੋਲ ਇੱਕ ਕਿਲੋ ਦਾ ਭਾਰ ਹੈ, ਅਗਰ ਤੁਹਾਡੇ ਕੋਲੇ ਭਾਰ ਨਹੀਂ ਹੈ, ਤੁਸੀਂ ਇੱਕ ਕਿਲੋ ਰੇਤਾ ਲੈ ਸਕਦੇ ਹੋ, ਇੱਕ ਕਿਲੋ ਨਮਕ ਦਾ ਪੈਕੇਟ ਲੈ ਸਕਦੇ ਹੋ। ਸੋ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਦੋਨੋਂ ਆਪਣੀਆਂ ਹੱਥ ਸਿੱਧੇ ਰੱਖਾਂਗੇ ਔਰ ਭਾਰ ਆਪਣੇ ਹੱਥਾਂ ਦੇ ਵਿੱਚ ਚੱਕ ਕੇ ਰੱਖਾਂਗੇ, ਔਰ ਆਪਾਂ ਦੋਨੋਂ ਜੋ ਆਪਣੇ ਪੈਰ ਨੇ ਉਹ ਖੋਲ ਦੇਣੇ ਨੇ ਔਰ ਥੋੜ੍ਹੇ ਜਿਹੇ ਗੋਡੇ ਬੈਂਡ ਕਰਾਂਗੇ, ਆਪਾਂ ਸਕੁਐਟ ਕਰਾਂਗੇ ਇੰਨੇ। ਇੱਥੇ ਆਪਾਂ ਹੋਲਡ ਕਰਾਂਗੇ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then ਵਾਪਸ।
ਫਿਰ ਜਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ। ਫਿਰ ਜਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ। ਫਿਰ ਜਾਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ। ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ। ਨੰਬਰ ਇੱਕ ਐਕਸਰਸਾਈਜ਼ ਆ, ਧਿਆਨ ਰਹੇ। ਹੁਣ ਤੁਹਾਨੂੰ ਸਾਈਡ ਤੋਂ ਕਰਕੇ ਦਿਖਾਉਂਦੇ ਆ। ਤੁਸੀਂ ਦੇਖੋ, ਸਭ ਤੋਂ ਪਹਿਲਾਂ ਤੁਸੀਂ ਆਪਣੇ ਹੱਥ ਆਪਣੇ ਦੂਰ ਰੱਖਣੇ ਛਾਤੀ ਤੋਂ ਔਰ ਇੱਦਾਂ ਭਾਰ ਫੜ ਲੈਣਾ ਔਰ ਹੌਲੀ ਹੌਲੀ ਨੀਚੇ ਜਾਵਾਂਗੇ। ਇੱਥੇ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਫਿਰ ਨੀਚੇ ਜਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਪੋਜੀਸ਼ਨ ਚਾਹੀਦੀ ਹੈ ਔਰ ਜ਼ਿਆਦਾ ਨੀਚੇ ਨਹੀਂ ਜਾਣਾ, ਹਾਫ ਸਕੁਐਟ ਤੱਕ ਆਪਾਂ ਜਾ ਸਕਦੇ ਹਾਂ। ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਇੱਕ। ਹੁਣ ਦੂਜੀ ਕਸਰਤ ਕਰਨ ਲੱਗੇ ਆ। ਇਹੀ ਭਾਰ ਆਪਾਂ ਨੀਚੇ ਰੱਖ ਦਾਂਗੇ ਔਰ then ਆਪਾਂ ਇਸ ਭਾਰ ਨੂੰ ਇੱਦਾਂ ਆਪਾਂ ਚੱਕਾਂਗੇ ਔਰ then ਆਪਾਂ ਉੱਪਰ ਲਿਆਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਨੀਚੇ ਜਾਵਾਂਗੇ, ਫਿਰ ਉੱਪਰ ਆਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਨੀਚੇ ਜਾਵਾਂਗੇ, ਫਿਰ ਉੱਪਰ ਆਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਭਾਰ ਥੱਲੇ ਨਹੀਂ ਰੱਖਣਾ, ਬਸ ਜਿੱਥੇ ਤੱਕ ਆਪਣੇ ਗੋਡੇ ਮੋੜੇ ਆਪਾਂ ਓਨਾ ਕੁ। ਫਿਰ ਉੱਪਰ ਆਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਜਦੋਂ ਆਪਾਂ ਨੀਚੇ ਜਾਣਾ, ਦੇਖੋ ਤੁਸੀਂ ਗੋਡੇ ਵੀ ਮੋੜੇ ਹੋਏ ਆ ਔਰ ਭਾਰ ਨੂੰ ਇੱਦਾਂ ਥੱਲੇ ਨੂੰ ਲਮਕਾਇਆ ਹੋਇਆ। ਭਾਰ ਚੱਕਣਾ ਨਹੀਂ, ਭਾਰ ਥੱਲੇ ਲਮਕਿਆ ਰਹੇਗਾ। ਫਿਰ ਉੱਪਰ ਆਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਨੀਚੇ ਗਏ, ਫਿਰ ਉੱਪਰ ਆਏ, ਇੱਕ, ਦੋ, ਤਿੰਨ, ਚਾਰ, ਪੰਜ। ਸਾਈਡ ਤੋਂ ਦੇਖੋ ਧਿਆਨ ਨਾਲ। ਹੁਣ ਆਪਾਂ ਸਾਈਡ ਤੇ ਆ ਗਏ, ਭਾਰ ਆਪਾਂ ਨੀਚੇ ਸੀਗਾ, ਇੱਥੋਂ ਆਪਾਂ ਉੱਪਰ ਚੱਕਿਆ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਨੀਚੇ ਗਏ, ਫਿਰ ਉੱਪਰ ਚੱਕਿਆ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਨੀਚੇ ਗਏ, ਫਿਰ ਉੱਪਰ ਚੱਕਿਆ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਨੀਚੇ ਗਏ, ਫਿਰ ਉੱਪਰ ਚੱਕਿਆ, ਇੱਕ, ਦੋ, ਤਿੰਨ, ਚਾਰ, ਪੰਜ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਧਿਆਨ ਰਹੇ, ਪਹਿਲੀ ਦੇ ਵਿੱਚ ਆਪਾਂ ਸਕੁਐਟ ਤੇ ਪੰਜ ਗਿਣੇ ਸੀਗੇ ਔਰ then ਇਸ ਦੇ ਵਿੱਚ ਫਿਰ ਆਪਾਂ ਸਿੱਧੇ ਹੋ ਕੇ ਪੰਜ ਗਿਣਨੇ ਆ, ਭਾਰ ਸਿੱਧਾ ਹੀ ਰਹੇਗਾ। ਇਹ ਹੋ ਗਈਆਂ ਤੁਹਾਡੀਆਂ ਦੋਨੋਂ ਕਸਰਤਾਂ ਜਿਹੜੀਆਂ ਤੁਸੀਂ ਭਾਰ ਦੇ ਨਾਲ ਕਰਨੀਆਂ ਨੇ। ਇੱਕ ਹੋਰ ਕਸਰਤ ਭਾਰ ਦੇ ਨਾਲ ਕਰਨੀ ਆ, ਉਹ ਤੁਹਾਨੂੰ ਆਪਾਂ ਬੈੱਡ ਤੇ ਕਰਕੇ ਦਿਖਾਵਾਂਗੇ। ਸੋ ਆਓ ਸ਼ੁਰੂ ਕਰਦੇ ਹਾਂ। ਸੋ ਜਿਹੜੀ ਬੈੱਡ ਵਾਲੀ ਕਸਰਤ ਆ, ਇਸ ਲਈ ਆਪਾਂ ਨੂੰ ਭਾਰ ਆਪਾਂ ਵਧਾ ਦੇਣਾ ਹੈ। ਜਿਵੇਂ ਅਸੀਂ ਦੋ ਕਿਲੋ ਭਾਰ ਲਿਆ ਏ, ਤੁਸੀਂ ਦੋ ਕਿਲੋ ਰੇਤਾ ਲੈ ਲੈਣਾ ਔਰ ਤੁਸੀਂ ਇੱਦਾਂ ਹੀ ਆਪਣੇ ਬੈੱਡ ਤੇ ਲੇਟ ਜਾਓਗੇ ਔਰ then ਸਿੱਧੇ ਲੇਟ ਜਾਓਗੇ ਔਰ ਦੋਨੋਂ ਗੋਡੇ ਮੋੜ ਦੇਣੇ ਨੇ ਔਰ ਇਹੀ ਭਾਰ ਤੁਸੀਂ ਆਪਦੇ ਢਿੱਡ ਤੇ ਰੱਖ ਲੈਣਾ ਇੱਦਾਂ ਲੋਅਰ ਆਪਣੇ ਟੰਮੀ ਤੇ ਔਰ ਹੱਥ ਸਿੱਧੇ ਰੱਖਾਂਗੇ। ਭਾਰ ਨੂੰ ਫੜ ਵੀ ਸਕਦੇ ਹਾਂ ਕਿਉਂਕਿ ਭਾਰ ਨੀਚੇ ਗਿਰ ਸਕਦਾ ਔਰ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਆਰਾਮ ਕਰਨਾ ਆਪਾਂ ਨੀਅਰ ਅਬਾਊਟ ਦਸ ਤੋਂ ਪੰਦਰਾਂ ਸੈਕਿੰਡ ਔਰ then ਫਿਰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਧਿਆਨ ਰਹੇ ਇਸ ਦੇ ਵਿੱਚ ਜਿਵੇਂ ਅਸੀਂ ਪੰਜ ਸੈਕਿੰਡ ਗਿਣ ਲਏ ਸੀਗੇ, ਤੁਸੀਂ ਦਸ ਸੈਕਿੰਡ ਹੀ ਗਿਣਨੇ ਆ। ਦੁਬਾਰਾ ਚੱਕ ਕੇ ਦਿਖਾਉਂਦੇ ਹਾਂ ਤੁਹਾਨੂੰ। ਫਿਰ ਉੱਪਰ ਚੱਕ ਦੇਣਾ ਲੱਕ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. Then ਫਿਰ ਉੱਪਰ ਚੱਕ ਦੇਣਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਔਰ ਇਸ ਦੇ ਤੁਸੀਂ ਦਸ ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ। ਹੁਣ ਚੌਥੀ ਕਸਰਤ ਕਰਨ ਲੱਗੇ ਹਾਂ। ਫਿਰ ਆਪਾਂ ਕੀ ਕਰਾਂਗੇ, ਭਾਰ ਸਾਈਡ ਤੇ ਰੱਖ ਦੇਣਾ ਔਰ then ਫਿਰ ਆਪਾਂ ਪੂਰਾ ਲੱਕ ਉੱਪਰ ਚੱਕ ਦੇਣਾ ਜਿੱਥੇ ਤੱਕ ਚੱਕ ਸਕਦੇ ਹਾਂ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਉੱਪਰ ਚੱਕ ਦੇਣੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਉੱਪਰ ਚੱਕ ਦੇਣੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਬ੍ਰਿਜਿੰਗ ਵਿਦ weight ਵਾਲੀ ਔਰ ਬ੍ਰਿਜਿੰਗ ਐਕਸਰਸਾਈਜ਼। ਹੁਣ ਤੁਹਾਨੂੰ ਇੱਕ ਹੋਰ ਕਸਰਤ ਦੱਸਣ ਲੱਗੇ ਆ। ਇਹ ਤੁਹਾਨੂੰ ਬੋਨਸ ਐਕਸਰਸਾਈਜ਼ ਹੈ, ਇਹ ਤੁਹਾਡੇ ਲਈ ਗਿਫਟ ਹੈ। ਇਸ ਦੇ ਨਾਲ ਆਪਣੀ ਜੋ ਫਰੰਟ ਕੋਰ ਮਸਲਸ ਨੇ ਉਹ ਤਕੜੇ ਹੋਣਗੇ। ਤੁਸੀਂ ਉਲਟੇ ਲੇਟ ਜਾਓਗੇ ਔਰ ਤੁਹਾਡੇ ਜੋ ਮੋਢੇ ਨੇ ਉਹਦੇ ਨੀਚੇ ਕੂਹਣੀਆਂ ਆ ਜਾਣਗੀਆਂ। ਦੋਨੋਂ ਇੱਦਾਂ ਹੱਥ ਪਕੜ ਲੈਣੇ ਆ ਔਰ ਪੈਰ ਆ ਜੋ ਅੰਦਰ ਮੋੜ ਲਾਂਗੇ ਇੱਦਾਂ ਬੈੱਡ ਤੇ, ਔਰ ਆਪਣੇ ਹਿੱਪ ਵੀ ਉੱਪਰ ਚੱਕਾਂਗੇ ਆਪਾਂ ਔਰ then ਗੋਡੇ ਵੀ ਉੱਪਰ ਚੱਕਾਂਗੇ। ਇੱਦਾਂ ਉੱਪਰ ਚੱਕ ਦੇਣਾ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਬਿਲਕੁਲ ਰਿਲੈਕਸ ਹੋ ਜਾਣਾ। ਇੱਦਾਂ ਸਾਈਡ ਲੈ ਕੇ ਤੁਸੀਂ ਲੇਟ ਜਾਣਾ, ਦਸ ਤੋਂ ਪੰਦਰਾਂ ਸੈਕਿੰਡ ਦਾ ਆਰਾਮ ਕਰਨਾ। ਇਸ ਨੂੰ ਪਲੈਂਕ ਐਕਸਰਸਾਈਜ਼ ਕਿਹਾ ਜਾਂਦਾ। ਇਸ ਦੇ ਤੁਸੀਂ ਵੀ ਦਸ ਸੈੱਟ ਲਾਉਣੇ ਆ। ਪੰਜ ਤੋਂ ਵੀ ਲਾ ਸਕਦੇ ਹੋ, ਜ਼ਰੂਰੀ ਨਹੀਂ ਜਿੰਨੇ ਆਪਾਂ ਕਹੇ ਉਨੇ ਹੀ ਲਾਉਣੇ ਆ, ਤੁਸੀਂ ਥੋੜ੍ਹੇ ਤੋਂ ਵੀ ਸ਼ੁਰੂ ਕਰ ਸਕਦੇ ਹੋ। ਫਿਰ ਦੋਨੋਂ ਹੱਥ ਪਕੜ ਲਏ ਆਪਾਂ ਅੱਗੇ, ਹੱਥ ਜੋੜ ਲਏ ਇੱਦਾਂ ਔਰ ਤੁਹਾਡੇ ਮੋਢਿਆਂ ਦੇ ਨੀਚੇ ਕੂਹਣੀਆਂ ਆ ਗਈਆਂ ਔਰ ਪੈਰ ਅੰਦਰ ਮੋੜ ਲਏ ਔਰ ਉੱਪਰ ਚੱਕ ਦੇਣੀ। ਜ਼ਿਆਦਾ ਉੱਪਰ ਨਹੀਂ ਚੱਕਣੀ, ਜ਼ਿਆਦਾ ਥੱਲੇ ਨਹੀਂ ਰੱਖਣੀ, ਇੱਥੇ ਹੀ ਰੱਖਾਂਗੇ ਮੀਡੀਅਮ 'ਚ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax.
ਫਿਰ ਸਾਈਡ ਲੈ ਕੇ ਤੁਸੀਂ ਲੇਟ ਜਾਣਾ। ਇਸ ਦੇ ਤੁਸੀਂ ਪੰਜ ਸੈੱਟ ਤੋਂ ਸ਼ੁਰੂ ਕਰਕੇ ਦਸ ਸੈੱਟ ਤੱਕ ਜਾ ਸਕਦੇ ਹੋ ਔਰ ਦਸ ਸੈਕਿੰਡ ਤੋਂ ਵੀ ਵਧਾ ਸਕਦੇ ਹੋ। ਜਿਉਂ-ਜਿਉਂ ਤੁਹਾਡੇ ਸੈਕਿੰਡ ਵਧਣ ਲੱਗ ਜਾਣਗੇ, ਤਿਉਂ-ਤਿਉਂ ਤੁਹਾਡੀ ਕੋਰ ਸਟਰੋਂਗ ਹੁੰਦੀ ਜਾਏਗੀ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਹਾਡੀ ਰੀੜ੍ਹ ਦੀ ਹੱਡੀ ਨੂੰ ਤਕੜੇ ਬਣਾਉਣਗੀਆਂ, ਮਜ਼ਬੂਤ ਬਣਾਉਣਗੀਆਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ, ਤੁਸੀਂ ਆਪਣੀ ਬਾਡੀ ਦੇ ਵਿੱਚ ਇੰਨਾ ਬਦਲਾਅ ਦੇਖੋਗੇ, ਤੁਸੀਂ ਕਹੋਗੇ ਕਸਰਤਾਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸੀਆਂ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਸਾਰੀਆਂ ਕਸਰਤਾਂ ਧਿਆਨ ਨਾਲ ਕਰਿਓ। ਅਗਰ ਕੋਈ ਕਸਰਤ ਨਹੀਂ ਸਮਝ ਆਏਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਜਾਂ ਸਾਨੂੰ ਇੰਸਟਾ ਆਈਡੀ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਤੇ ਤੁਸੀਂ ਮੈਸੇਜ ਕਰ ਸਕਦੇ ਹੋ ਔਰ ਜਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੀਂ ਵੀਡੀਓ ਔਰ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ। ਸਤਿ ਸ਼੍ਰੀ ਅਕਾਲ ਜੀ। ਇੱਕ ਗੱਲ ਹੋਰ, ਅਗਰ ਤੁਸੀਂ ਇਹ ਵੀਡੀਓ ਦੇਖ ਕੇ ਕਸਰਤਾਂ ਸ਼ੁਰੂ ਕਰ ਦਿੱਤੀਆਂ ਨੇ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਗਰ ਤੁਸੀਂ ਇਹ ਕਸਰਤਾਂ ਸਾਡੀਆਂ ਦੇਖ ਕੇ ਕਰਦੇ ਹੋ, ਸਾਡਾ ਹੌਸਲਾ ਬਹੁਤ ਵੱਧਦਾ ਹੈ, ਤੁਹਾਡਾ ਤਾਂ ਵਧਣਾ ਹੀ ਵਧਣਾ ਹੈ। ਸਤਿ ਸ਼੍ਰੀ ਅਕਾਲ ਜੀ।